ਕਾਲਰ ਤੋਂ ਘਸੀ ਕਮੀਜ਼ ਤੇ ਲੱਗੀ ਟਾਕੀ ਹੁੰਦੀ ਸੀ, ਗਿੱਟਿਆਂ ਤੋਂ ਉੱਚੀ ਪੈਂਟ ਉਹ ਖਾਕੀ ਹੁੰਦੀ ਸੀ। ਰੇਹ ਵਾਲੇ ਥੈਲੇ ਦਾ ਚੋਲਾ ਏ, ਰੇਹ ਵਾਲੇ ਥੈਲੇ ਦਾ ਚੋਲਾ ਸਕੂਲੇ ਛੱਡਣ ਜਾਂਦੀ ਬੀਬੀ ਹੁੰਦੀ ਸੀ। ਮੈਂ ohna dina de gal ਕਰਦਾ ਜਦੋਂ ਮੇਰੇ ਤੇ ਗ਼ਰੀਬੀ ਹੁੰਦੀ ਸੀ। ਮੈਂ ohna dina de gal ਕਰਦਾ ਜਦੋਂ ਮੇਰੇ ਤੇ ਗ਼ਰੀਬੀ ਹੁੰਦੀ ਸੀ। ਉਹ ਰੰਗ ਬਰੰਗੀਆਂ ਚੱਪਲਾਂ ਜੋ ਲਾਲਾਂ ਤੋਂ ਪੇ ਗੰਢੀਆਂ ਹੁੰਦੀਆਂ ਸੀ, ਊੜਾ ਆੜਾ ਸੋਹਣਾ ਲਿਖਦੀਆਂ ਬਾਪੂ ਨੇ ਕਲਮਾਂ ਝੰਡੀਆਂ ਹੁੰਦੀਆਂ ਸੀ। ਖਾ ਲਈ ਰੁੱਖੀ ਰੋਟੀ ਹੈ, ਖਾ ਲਈ ਰੁੱਖੀ ਰੋਟੀ ਨਾ ਟੌਫੀ ਚੀਜੀ ਹੁੰਦੀ ਸੀ। ਮੈਂ ohna dina de gal ਕਰਦਾ ਜਦੋਂ ਮੇਰੇ ਤੇ ਗ਼ਰੀਬੀ ਹੁੰਦੀ ਸੀ। ਮੈਂ ohna dina de gal ਕਰਦਾ ਜਦੋਂ ਮੇਰੇ ਤੇ ਗ਼ਰੀਬੀ ਹੁੰਦੀ ਸੀ। ਉਹ ਡਰ ਲੱਗਦਾ ਸੀ ਬਾਪੂ ਤੋਂ ਜਦ ਪੀ ਲੈਂਦਾ ਸੀ ਦਾਰੂ, ਬਿਨਾਂ ਕਸੂਰੋਂ ਕੁੱਟ ਮੰਮੀ ਨੂੰ ਇੰਜ ਲੱਗੇ ਹੁਣੇ ਮਾਰੂ। ਮੰਮੀ ਨੂੰ ਦੇਖ ਕੇ ਰੋਣਾ ਹੈ, ਮੰਮੀ ਨੂੰ ਵੇਖ ਕੇ ਰੋਣਾ, ਨਾ ਰੋਟੀ ਨਸੀਬੀ ਹੁੰਦੀ ਸੀ। ਮੈਂ ohna dina de gal ਕਰਦਾ ਜਦੋਂ ਮੇਰੇ ਤੇ ਗ਼ਰੀਬੀ ਹੁੰਦੀ ਸੀ। ਮੈਂ ohna dina de gal ਕਰਦਾ ਜਦੋਂ ਮੇਰੇ ਤੇ ਗ਼ਰੀਬੀ ਹੁੰਦੀ ਸੀ। ਵਿਆਹ ਵਿੱਚੋਂ ਚੁੱਕੀਆਂ ਦਸੀਆਂ ਕੁੱਜੇ ਵਿੱਚ ਸਾਂਭ ਲੈਣੀਆਂ, ਕਾਪੀਆਂ ਕਾਇਦੇ ਲੈ ਕੇ ਰੱਖਣੇ, ਨਾ ਮਾਸਟਰ ਤੋਂ।
ਮਾਰਾਂ ਪੈਣੀਆਂ। ਹੁੰਦੇ ਸੀ ਮਾਨੀਟਰ ਹੈ, ਹੁੰਦੇ ਸੀ ਮਾਨੀਟਰ, ਕਲਾਸ ਜਦੋਂ ਤੀਜੀ ਹੁੰਦੀ ਸੀ। ਮੈਂ ohna dina de gal ਕਰਦਾ ਜਦੋਂ ਮੇਰੇ ਤੇ ਗਰੀਬੀ ਹੁੰਦੀ ਸੀ। ਮੈਂ ohna dina de gal ਕਰਦਾ ਜਦੋਂ ਮੇਰੇ ਤੇ ਗਰੀਬੀ ਹੁੰਦੀ ਸੀ। ਉਹ ਕੱਚਾ ਜਿਹਾ ਟਾਰਾ ਜੋ ਮਿੱਟੀ ਨਾਲ ਲਿਪਿਆ ਸੀ, ਭੁੱਲਿਆ ਨੀ ਹਰਜਿੰਦਰ ਮੀਂਹ ਪੈਣ ਤੇ ਤਿੱਪਿਆ ਸੀ। ਉਹ ਕੱਚਾ ਜਿਹਾ ਟਾਰਾ ਜੋ ਮਿੱਟੀ ਨਾਲ ਲਿਪਿਆ ਸੀ, ਭੁੱਲਿਆ ਨੀ ਹਰਜਿੰਦਰ ਮੀਂਹ ਪੈਣ ਤੇ ਤਿੱਪਿਆ ਸੀ। ਪੱਲੀਆਂ ਵਿਛਾ ਸੌਂਦੇ ਹਾਏ, ਪੱਲੀਆਂ ਵਿਛਾ ਸੌਂਦੇ, ਨਾ ਚਾਦਰ ਖਰੀਦੀ ਹੁੰਦੀ ਸੀ। ਮੈਂ ohna dina de gal ਕਰਦਾ ਜਦੋਂ ਮੇਰੇ ਤੇ ਗਰੀਬੀ ਹੁੰਦੀ ਸੀ। ਮੈਂ ohna dina de gal ਕਰਦਾ ਜਦੋਂ ਮੇਰੇ ਤੇ ਗਰੀਬੀ ਹੁੰਦੀ ਸੀ। ਮੈਂ ohna dina de gal ਕਰਦਾ ਜਦੋਂ ਮੇਰੇ ਤੇ ਗਰੀਬੀ ਹੁੰਦੀ ਸੀ। ਹਾਂ। ਸਤਿ ਸ਼੍ਰੀ ਅਕਾਲ।